ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਆ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਹੁਣ ਟਾਈਮ ਹੋ ਗਿਆ ਜੀ ਆਥਣ ਦਾ, ਸੱਤ ਵੱਜ ਕੇ ਗਿਆਰਾਂ ਮਿੰਟ ਹੋ ਗਏ ਆ ਤੇ ਤਰੀਕ ਅੱਜ ਹੈਗੀ ਆਗੀ ਨੌ ਅਗਸਤ, ਦਿਨ ਐਤਵਾਰ। ਤੇ ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਜਿਹੜੀ ਅੱਜ ਦੀ ਵੀਡੀਓ ਹੈ ਜੀ, ਨਾ ਤਾਂ ਇਹ ਗੁਰਬਾਣੀ ਦੇ ਬਾਰੇ ਆ, ਨਾ ਹੀ ਮੋਟੀਵੇਸ਼ਨਲ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਨਾ ਆਪਾਂ ਆਪਣੇ ਭੈਣਾਂ ਦੇ ਦਿਲ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ। ਮੇਰੇ ਦੋ ਚੈਨਲ ਨੇ ਤੇ ਦੋਨਾਂ ਚੈਨਲਾਂ ਤੇ ਜ਼ਿਆਦਾਤਰ ਭੈਣਾਂ ਆਪਦੇ ਦਿਲ ਦੀ ਗੱਲ ਸਾਂਝੀਆਂ ਕਰਦੀਆਂ ਨੇ ਤੇ ਅੱਜ ਉਸੇ ਗੱਲ ਬਾਰੇ ਆਪਾਂ ਗੱਲ ਕਰਾਂਗੇ, ਕਿਉਂਕਿ ਇਹਨਾਂ ਚੀਜ਼ਾਂ ਬਾਰੇ ਲੋਕ ਬਹੁਤ ਘੱਟ ਗੱਲ ਕਰਦੇ ਨੇ। ਤੇ ਸਭ ਤੋਂ ਜ਼ਿਆਦਾ ਦਿੱਕਤ, ਪ੍ਰੋਬਲਮ ਜਾਂ ਆਪਾਂ ਇਹ ਕਹਿ ਸਕਦੇ ਹਾਂ ਜਿਹੜੀਆਂ ਭੈਣਾਂ ਝੱਲਦੀਆਂ ਨੇ, ਉਹ ਇਹੀ ਚੀਜ਼ ਹੈ। ਤੁਸੀਂ ਦੇਖਿਆ ਹੋਣਾ ਵੀ ਆਪਣੇ ਆਸ-ਪਾਸ ਜਾਂ ਕਈ ਵਾਰੀ ਤੁਸੀਂ ਖੁਦ ਇਹ ਚੀਜ਼ ਐਕਸਪੀਰੀਅੰਸ ਕਰਦੇ ਹੋਵੋਗੇ, ਹਨਾ। ਖਾਸ ਕਰ ਮੈਂ ਭੈਣਾਂ ਦੀ ਗੱਲ ਕਰ ਰਹੀ ਹਾਂ, ਜਦੋਂ ਵਿਆਹ ਤੋਂ ਬਾਅਦ ਦੀ ਜਿਹੜੀ ਜ਼ਿੰਦਗੀ ਆ, ਵਿਆਹ ਤੋਂ ਪਹਿਲਾਂ ਤਾਂ ਜਿਹੜੀ ਕੁੜੀ ਹੁੰਦੀ ਆ ਆਪਦੇ ਘਰ, ਹਨਾ, ਪੇਕੇ ਘਰ ਇੱਕ ਰਾਣੀ ਦੀ ਤਰ੍ਹਾਂ ਰੱਖਦਾ ਪਿਓ, ਮਾਂ ਪਿਓ ਪ੍ਰਿੰਸੈਸ ਦੀ ਤਰ੍ਹਾਂ ਰੱਖਦਾ ਹੈ ਨਾ, ਚਾਹੇ ਉੱਥੇ ਗਰੀਬੀ ਹੋਵੇ ਪਰ ਉੱਥੇ ਉਹ ਸਕੂਨ ਹੁੰਦਾ ਜਿਹੜਾ ਮੈਰਿਜ ਤੋਂ ਬਾਅਦ ਜ਼ਿਆਦਾਤਰ ਭੈਣਾਂ ਨੂੰ ਨਸੀਬ ਨਹੀਂ ਹੁੰਦਾ। ਬਹੁਤ ਘੱਟ ਜਾਂ ਆਪਾਂ ਇਹ ਕਹਿ ਸਕਦੇ ਹਾਂ ਬਹੁਤ ਕਿਸਮਤ ਵਾਲੀਆਂ ਉਹ ਭੈਣਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਵਿਆਹ ਤੋਂ ਬਾਅਦ ਵੀ ਉਹ ਜ਼ਿੰਦਗੀ ਮਿਲਦੀ ਹੈ ਜੋ ਵਿਆਹ ਤੋਂ ਪਹਿਲਾਂ ਆਪਦੇ ਪੇਕੇ ਘਰ ਜਿਉਂ ਕੇ ਆਉਂਦੀਆਂ ਨੇ। ਇਸ ਬਾਰੇ ਨਾ ਗੱਲ ਕਰਨ ਨੂੰ ਮੇਰਾ ਦਿਲ ਤਾਂ ਕੀਤਾ ਕਿਉਂਕਿ ਮੇਰੇ ਆਪ ਦੇ ਵੀ ਪਰਸਨਲ ਐਕਸਪੀਰੀਅੰਸ ਨੇ ਇਸ ਬਾਰੇ ਤੇ ਤੁਸੀਂ ਵੀ ਐਕਸਪੀਰੀਅੰਸ ਕੀਤੀਆਂ ਹੋਣਗੀਆਂ ਇਹ ਚੀਜ਼ਾਂ। ਮੈਂ ਇਹ ਚੀਜ਼ ਸਿੱਖੀ ਆ ਵੀ ਜਦੋਂ ਇੱਕ ਕੁੜੀ ਵਿਆਹ ਕੇ ਸਹੁਰੇ ਘਰ ਆਉਂਦੀ ਆ, ਹਨਾ, ਉਹ ਉਹਦੇ ਉੱਤੇ ਜੇ ਮੰਨ ਲਓ ਕੋਈ ਜ਼ੁਲਮ ਹੋ ਰਿਹਾ, ਮੰਨ ਲਓ ਉਹਦੇ ਨਾਲ ਕੋਈ ਧੱਕਾ ਹੋ ਰਿਹਾ, ਹਨਾ, ਉਹਨੂੰ ਚਾਹੇ ਮੈਂਟਲੀ ਟੌਰਚਰ ਕੀਤਾ ਜਾ ਰਿਹਾ, ਜਦ ਤੱਕ ਤਾਂ ਉਹ ਨਹੀਂ ਬੋਲਦੀ ਉਦੋਂ ਤੱਕ ਤਾਂ ਉਹ ਬਹੁਤ ਚੰਗੀ ਨੂੰਹ ਕਹਾਉਂਦੀ ਹੈ। ਤੇ ਜਿਸ ਦਿਨ ਉਹਨੇ ਇਹ ਸੋਚਿਆ ਵੀ ਨਹੀਂ, ਮੈਂ ਏਦਾਂ ਘੁੱਟ-ਘੁੱਟ ਕੇ ਨਹੀਂ ਜੀਣਾ, ਮੈਂ ਆਪਦੇ ਹੱਕ ਲਈ ਆਵਾਜ਼ ਚੱਕਣੀ ਹੈ, ਮੈਂ ਆਪਦੇ ਲਈ ਖੜਨਾ, ਮੈਂ ਆਪਦੇ ਬੱਚੇ ਲਈ ਖੜਨਾ, ਮੈਂ ਆਪਣੇ ਪਰਿਵਾਰ ਲਈ ਖੜਨਾ, ਤਾਂ ਫਿਰ ਉਸ ਦਿਨ ਉਹੀ ਨੂੰਹ, ਉਹੀ ਕੁੜੀ ਦੁਨੀਆ ਦੀ ਨਜ਼ਰ ਦੇ ਵਿੱਚ ਸਭ ਤੋਂ ਬੁਰੀ ਔਰਤ ਬਣ ਜਾਂਦੀ ਹੈ। ਔਰ ਇਹ ਸੱਚਾਈ ਅੱਜ ਦੇ ਟਾਈਮ ਦੀ। ਤੁਸੀਂ ਪਹਿਲਾਂ ਕੀ ਝੱਲਿਆ, ਤੁਹਾਡੇ ਨਾਲ ਕੀ ਹੋਇਆ, ਉਹ ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ। ਤੇ ਜਿਹੜੇ ਕੁਝ ਕੁ ਲੋਕ ਹੁੰਦੇ ਆ ਨਾ, ਰਿਸ਼ਤੇਦਾਰ ਹੋ ਗਏ ਜਾਂ ਜਾਣ ਪਛਾਣ ਵਾਲੇ ਹੋ ਗਏ, ਉਹਨਾਂ ਦਾ ਕੰਮ ਵੀ ਕਹਿੰਦੇ ਹੁੰਦੇ ਆ ਨਾ ਉਹ ਤਪਸਲੇ ਦੀ ਚੂਹੀ ਜਾਂ ਆਪਾਂ ਕਹਿ ਸਕਦੇ ਹਾਂ ਥਾਲੀ ਦੇ ਬੈਂਗਣ ਵਾਲਾ ਹਾਲ ਹੁੰਦਾ, ਜਿੱਧਰ ਨੂੰ ਭਾਰ ਹੋਇਆ ਉੱਧਰ ਨੂੰ ਲੁੜਕ ਗਿਆ।
ਫਿਰ ਉਸ ਭੈਣ ਦਾ ਸਾਥ ਦੇਣ ਵਾਲਾ ਕੋਈ ਨਹੀਂ ਹੁੰਦਾ। ਤੇ ਉਹ ਭੈਣ ਜਦੋਂ ਆਪਦੇ ਹੱਕ ਲਈ ਆਪ ਆਵਾਜ਼ ਚੱਕਦੀ ਹੈ ਨਾ, ਉਹ ਔਰਤ ਜਿਹੜੀ ਆਪਦੇ ਹੱਕ ਲਈ ਆਪ ਲੜਦੀ ਹੈ, ਫਿਰ ਉਸ ਨੂੰ ਸਾਰੀ ਦੁਨੀਆ ਦੀ ਨਜ਼ਰ ਵਿੱਚ ਮਾੜਾ ਬਣਾ ਦਿੱਤਾ ਜਾਂਦਾ ਹੈ। ਉਹਨੂੰ ਬਾਅਦ ਵਿੱਚ ਅਕਲਾਂ ਦੇਣ ਵਾਲੇ, ਉਹਨੂੰ ਬਾਅਦ ਵਿੱਚ ਉਹਦੇ ਕਰੈਕਟਰ ਤੇ ਉਂਗਲੀ ਚੱਕਣ ਵਾਲੇ, ਜਾਂ ਆਪਾਂ ਕਹਿ ਸਕਦੇ ਇੱਕ ਚੀਜ਼ ਹੋਰ ਨੋਟ ਕਰਿਓ, ਜਦੋਂ ਇਹ ਸਮਾਜ ਦੀ ਨਾ ਇੱਕ ਕੌੜੀ ਸੱਚਾਈ ਆ, ਜਦੋਂ ਆਪਾਂ ਔਰਤ ਤੋਂ ਜਿੱਤ ਨਹੀਂ ਨਾ ਪਾਉਂਦੇ, ਫਿਰ ਬੰਦਾ ਪਤਾ ਕੀ ਕਰਦਾ, ਉਸ ਔਰਤ ਦੇ ਕਰੈਕਟਰ ਤੇ ਉਂਗਲੀ ਚੱਕਦਾ ਕਿ ਜੀ ਇਹ ਤਾਂ ਬਹੁਤ ਮਾੜੀ ਆ। ਆਪਾਂ ਆਪਦੇ ਆਸ-ਪਾਸ ਇਹ ਚੀਜ਼ਾਂ ਹੁੰਦੀਆਂ ਦੇਖਦੇ ਹਾਂ, ਸਾਡੀ ਰਿਸ਼ਤੇਦਾਰੀ 'ਚ ਜਾਂ ਜਾਣ ਪਛਾਣ ਵਾਲਿਆਂ 'ਚ ਹੁੰਦੀਆਂ ਨਾ ਇਹ ਚੀਜ਼ਾਂ, ਤੇ ਬਹੁਤ ਤਕਲੀਫ ਵੀ ਹੁੰਦੀ ਹੈ ਇਹਨਾਂ ਚੀਜ਼ਾਂ ਨੂੰ ਦੇਖ ਕੇ ਵੀ ਅਸੀਂ ਬਹੁਤ ਮਾਡਰਨ ਤਾਂ ਹੋ ਗਏ ਹਾਂ, ਅਸੀਂ ਇਹ ਕਹਿੰਦੇ ਹਾਂ ਵੀ ਅਸੀਂ ਆਪਣੀਆਂ ਬੱਚੀਆਂ ਨੂੰ ਪੜ੍ਹਾ ਰਹੇ ਹਾਂ, ਚੰਗੀ ਸਿੱਖਿਆ ਦੇ ਰਹੇ ਹਾਂ ਤਾਂ ਕਿ ਉਹ ਆਪਦੇ ਪੈਰਾਂ ਤੇ ਖੜ੍ਹ ਸਕੇ, ਪਰ ਸਾਡੀ ਮਾਨਸਿਕਤਾ ਜਿਹੜੀ ਆ ਉਹ ਹਾਲੇ ਵੀ ਉੱਥੇ ਹੀ ਖੜ੍ਹੀ ਆ। ਬਸ ਔਰਤ ਦਾ ਜੀ ਘਰੇ ਰੋਟੀ ਪਾਣੀ ਪਕਾਉਣਾ, ਉਹਦੇ ਮੂੰਹ 'ਚੋਂ ਆਵਾਜ਼ ਨਹੀਂ ਹੋਣੀ ਚਾਹੀਦੀ, ਉਹਨੂੰ ਦੋ ਕਿਉਂ ਉਹ ਕੋਈ ਇਨਸਾਨ ਨਹੀਂ, ਉਹਨੂੰ ਕੋਈ ਤਕਲੀਫ ਨਹੀਂ ਹੁੰਦੀ, ਉਹਨੂੰ ਰੱਬ ਨੇ ਦਿਲ ਨਹੀਂ ਦਿੱਤਾ। ਇੱਥੋਂ ਤਾਂ ਇਹ ਲੱਗਦਾ ਵੀ ਕਈ ਲੋਕਾਂ ਨੂੰ ਨੂੰਹ ਨਹੀਂ ਚਾਹੀਦੀ ਹੁੰਦੀ, ਕਈ ਲੋਕਾਂ ਨੂੰ ਸਿਰਫ ਇੱਕ ਮਾਸ ਦਾ ਬੁੱਤ ਚਾਹੀਦਾ ਹੁੰਦਾ, ਜਿਹਨੂੰ ਚਾਹੇ ਉਹ ਕੁੱਟਣ ਮਾਰਨ, ਚਾਹੇ ਉਹਨੂੰ ਉਹ ਤੱਤੇ ਜ਼ਖਮ ਕਿਉਂ ਨਾ ਦੇਣ, ਪਰ ਉਹ ਸੀ ਨਾ ਕਰੇ। ਅੱਛਾ, ਇੱਕ ਚੀਜ਼ ਹੋਰ ਮੈਨੂੰ ਹਾਸੀ ਆਉਂਦੀ ਹੈ ਜਦੋਂ ਆਪਾਂ ਦੁਨੀਆ 'ਚ ਵਿਚਰਦੇ ਹਾਂ, ਆਪਾਂ ਦੇਖਦੇ ਹਾਂ ਇਹ ਚੀਜ਼ਾਂ, ਲੋਕ ਜਿਹੜੇ ਰਿਸ਼ਤੇਦਾਰ ਜਾਂ ਲੋਕ ਉਸ ਭੈਣ ਨੂੰ ਮਾੜਾ ਕਹਿੰਦੇ ਨੇ ਜਾਂ ਉਹਦੇ ਆਪਣੇ ਜਿਹੜੇ ਉਹਨੂੰ ਆਪਦੇ ਮਾੜਾ ਕਹਿੰਦੇ ਨੇ, ਉਹ ਇਹ ਤਾਂ ਚਾਹੁੰਦੇ ਨੇ ਵੀ ਉਹਨਾਂ ਦੀਆਂ ਧੀਆਂ ਸੌਖੀਆਂ ਰਹਿਣ, ਉਹ ਇਹ ਅਰਦਾਸਾਂ ਕਰਦੇ ਨੇ ਵੀ ਸਾਡੀਆਂ ਧੀਆਂ ਦੀ ਜ਼ਿੰਦਗੀ ਹਮੇਸ਼ਾ ਆਬਾਦ ਰਹੇ, ਉਹ ਹਮੇਸ਼ਾ ਚਾਹੁੰਦੇ ਨੇ ਵੀ ਉਹਨਾਂ ਦੇ ਜਮਾਈ ਉਹਨਾਂ ਦੀਆਂ ਧੀਆਂ ਦਾ ਕਹਿਣਾ ਮੰਨਣ। ਪਰ ਜਿੱਥੇ ਗੱਲ ਨੂੰਹ ਦੀ ਆ ਜਾਂਦੀ ਹੈ, ਫਿਰ ਉੱਥੇ ਉਹਦੇ ਪਿੱਠ ਪਿੱਛੇ ਉਹਨੂੰ ਇੰਨਾ ਕੁ ਮਾੜਾ ਬਣਾ ਦਿੰਦੇ ਨੇ ਵੀ ਕੋਈ ਹੱਦ ਹੀ ਨਹੀਂ ਰਹਿੰਦੀ। ਲੋਕ ਹੁੰਦੇ ਨੇ ਨਾ, ਇਹ ਦੋਗਲੇਪਨ ਵਾਲੇ ਹੁੰਦੇ ਨੇ, ਦੂਹਰੇ ਚਿਹਰੇ ਵਾਲੇ ਹੁੰਦੇ ਨੇ, ਜਿਹੜੇ ਇਹ ਤਾਂ ਚਾਹੁੰਦੇ ਨੇ ਵੀ ਸਾਡੀਆਂ ਧੀਆਂ ਖੁਸ਼ ਰਹਿਣ, ਸਾਡੀਆਂ ਧੀਆਂ ਆਬਾਦ ਰਹਿਣ ਹਮੇਸ਼ਾ, ਪਰ ਜਦੋਂ ਗੱਲ ਆਉਂਦੀ ਹੈ ਕਿਸੇ ਦੂਸਰੇ ਦੀ ਧੀ ਦੀ, ਉਦੋਂ ਫਿਰ ਇਹ ਇਨਸਾਨੀਅਤ ਵੀ ਭੁੱਲ ਜਾਂਦੇ ਨੇ। ਉਦੋਂ ਇਹ ਵੀ ਭੁੱਲ ਜਾਂਦੇ ਨੇ ਵੀ ਸਾਡੀ ਵੀ ਕੋਈ ਧੀ ਹੈ, ਤੇ ਜੇ ਕੋਈ ਸਾਡੀ ਧੀ ਨੂੰ ਇਦਾਂ ਪਰੇਸ਼ਾਨ ਕਰੇ, ਤੰਗ ਕਰੇ, ਤੇ ਫਿਰ ਕਿੱਦਾਂ ਦਾ ਲੱਗਦਾ। ਆਪਦੀ ਧੀ ਦਾ ਤਾਂ ਇਹ ਨਹੁੰ ਟੁੱਟਿਆ ਨਹੀਂ ਜਰਦੇ, ਤੇ ਜਦੋਂ ਦੂਸਰੇ ਦੀ ਧੀ ਦੀ ਗੱਲ ਆਉਂਦੀ ਹੈ, ਉਦੋਂ ਫਿਰ ਇਹ ਉਹਨੂੰ ਇੱਕ ਗਿੱਧ ਦੀ ਤਰ੍ਹਾਂ ਕਹਿੰਦੇ ਹੁੰਦੇ ਨਾ, ਜਿਵੇਂ ਉਹ ਨੋਚ-ਨੋਚ ਕੇ ਖਾਂਦੀ ਹੈ, ਉਹਨੂੰ ਮੈਂਟਲੀ ਤੌਰ ਤੇ, ਉਹਨੂੰ ਫਿਜ਼ੀਕਲੀ ਤੌਰ ਤੇ, ਇਮੋਸ਼ਨਲ ਤੌਰ ਤੇ, ਫਾਈਨੈਂਸ਼ੀਅਲੀ ਤੌਰ ਤੇ, ਹਰ ਪੱਖੋਂ ਉਹਨੂੰ ਮਾਤ ਦਿੰਦੀ ਦਿੱਤੀ ਜਾਂਦੀ ਹੈ। ਸੋ ਇਸ ਕਰਕੇ ਮੈਂ ਅੱਜ ਇਹ ਵੀਡੀਓ ਬਣਾਉਣ ਲੱਗੀ ਹਾਂ। ਹੋ ਸਕਦਾ ਮੇਰੀ ਇਹ ਵੀਡੀਓ ਕਈਆਂ ਨੂੰ ਨਾ ਚੰਗੀ ਲੱਗੇ, ਪਰ ਕਹਿੰਦੇ ਹੁੰਦੇ ਨਾ ਸਮਾਜ ਦੇ ਵਿੱਚ ਕੁਝ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਜਿਨ੍ਹਾਂ ਦੇ ਬਾਰੇ ਜੇ ਆਪਾਂ ਆਵਾਜ਼ ਨਹੀਂ ਚੱਕਾਂਗੇ ਤਾਂ ਕੌਣ ਚੱਕੂਗਾ, ਜੇ ਆਪਾਂ ਉਸ ਬਾਰੇ ਨਹੀਂ ਬੋਲਾਂਗੇ ਤਾਂ ਕੌਣ ਬੋਲੂਗਾ।
ਅੱਛਾ, ਇੱਕ ਚੀਜ਼ ਹੋਰ ਹੈ, ਜਦੋਂ ਉਹੀ ਕੁੜੀ ਪਰੇਸ਼ਾਨ ਹੋ ਕੇ ਆਤਮ ਹੱਤਿਆ ਕਰ ਲੈਂਦੀ ਹੈ, ਫਿਰ ਵਿਚਾਰੀ ਦਾ ਟੈਗ ਲਾ ਦਿੱਤਾ ਜਾਂਦਾ ਉਹ ਤੇ, ਫਿਰ ਕਹਿਣਗੇ ਬਹੁਤ ਮਾੜਾ ਹੋਇਆ। ਫਿਰ ਉਹਦੇ ਭੋਗ ਤੇ ਇਕੱਠੇ ਹੋ ਕੇ ਪਖੰਡ ਐਦਾਂ ਦੇ ਕਰਨਗੇ ਵੀ ਜਿੱਦਾਂ ਦਾ ਪਤਾ ਨਹੀਂ ਉਹਦੇ ਨਾਲ ਕਿੰਨਾ ਕੁ ਪਿਆਰ ਹੋਵੇ। ਸੋ ਭੈਣੋ, ਉਹ ਦਿਨ ਆਵੇ ਕਿ ਤੁਸੀਂ ਮਜਬੂਰ ਹੋ ਕੇ ਗਲਤੀ ਨਾਲ ਉਹ ਕਦਮ ਚੱਕੋ, ਠੀਕ ਹੈ, ਤਾਂ ਆਪਣੇ ਪਰਿਵਾਰ ਬਾਰੇ ਸੋਚੋ, ਆਪਣੇ ਬੱਚੇ ਲਈ ਸੋਚੋ। ਆਪਣੇ ਦੇਖੋ, ਤੁਸੀਂ ਜੋ ਸਹਿਣ ਕਰੋਗੀਆਂ ਨਾ, ਤੁਹਾਡੇ ਬੱਚੇ ਉਹ ਚੀਜ਼ਾਂ ਸਿੱਖਣਗੇ। ਸੋ ਇਸ ਕਰਕੇ ਛੋਟੀਆਂ-ਮੋਟੀਆਂ ਗੱਲਾਂ ਹਰ ਪਰਿਵਾਰ 'ਚ ਹੁੰਦੀਆਂ ਰਹਿੰਦੀਆਂ। ਮੈਂ ਨਹੀਂ ਕਹਿੰਦੀ ਵੀ ਛੋਟੀ ਜਿਹੀ ਗੱਲ ਪਿੱਛੇ ਉਹ ਕਰ ਲਓ, ਨਹੀਂ, ਪਰ ਜੇ ਤੁਹਾਨੂੰ ਹੱਦ ਤੋਂ ਵੱਧ ਪਰੇਸ਼ਾਨ ਕੀਤਾ ਜਾ ਰਿਹਾ, ਹੱਦ ਤੋਂ ਵੱਧ ਜੇ ਤੁਹਾਨੂੰ ਮਤਲਬ ਮਾੜਾ ਠਹਿਰਾਇਆ ਜਾ ਰਿਹਾ, ਫਿਰ ਇਹੋ ਜਿਹੀ ਨਰਕ ਵਾਲੀ ਜ਼ਿੰਦਗੀ ਨਾਲੋਂ ਚੰਗਾ ਕਿ ਆਪਦੀ ਜ਼ਿੰਦਗੀ ਆਪਦੇ ਸ਼ਰਤਾਂ ਤੇ ਜੀਵੋ। ਇਹੋ ਜਿਹਾ ਕੁਛ ਨਾ ਕਰੋ ਜਿਹਦੇ ਨਾਲ ਤੁਹਾਡੇ ਮਾਂ-ਬਾਪ ਨੂੰ ਜਾਂ ਤੁਹਾਡੇ ਬੱਚਿਆਂ ਨੂੰ ਸਿਰ ਝੁਕਾਉਣਾ ਪਵੇ। ਪਰ ਇੱਜ਼ਤ ਨਾਲ ਜੀਵੋ, ਪਰ ਅਣਖ ਦੀ ਜ਼ਿੰਦਗੀ ਜੀਵੋ, ਸਿਰ ਚੱਕ ਕੇ ਜੀਵੋ। ਰੋ ਧੋ ਕੇ ਜਿਹੜੀ ਰੱਬ ਨੇ ਇੱਕ ਜ਼ਿੰਦਗੀ ਦਿੱਤੀ ਹੈ, ਕਿਉਂ ਜੀਣੀ ਆ ਰੋ ਧੋ ਕੇ? ਅੱਜ ਦੇ ਟਾਈਮ ਦੇ ਵਿੱਚ ਹਰ ਕੁੜੀ ਪੜ੍ਹੀ ਲਿਖੀ ਹੈ, ਪਲੱਸ ਟੂ ਹਰ ਕੁੜੀ ਪਾਸ ਹੈ ਘੱਟ ਤੋਂ ਘੱਟ, ਵੱਧ ਤਾਂ ਮਤਲਬ ਕਿ ਕਈ ਕਿਸਮਤ ਵਾਲੀਆਂ ਹੁੰਦੀਆਂ, ਇਹਨਾਂ ਨੂੰ ਜ਼ਿਆਦਾ ਵੀ ਪੜ੍ਹ ਲੈਂਦੀਆਂ ਜਾਂ ਪਰਿਵਾਰ ਹਨਾ ਉਹ ਕਰ ਦਿੰਦੇ ਨੇ, ਪਰ ਪਲੱਸ ਟੂ ਤਾਂ ਘੱਟ ਤੋਂ ਘੱਟ ਹਰ ਕੁੜੀ ਪਾਸ ਹੈ। ਤਾਂ ਤੁਸੀਂ ਅਗਰ ਪਲੱਸ ਟੂ ਕਰੀ ਹੋਈ ਹੈ ਤਾਂ ਤੁਸੀਂ ਘੱਟ ਤੋਂ ਘੱਟ ਇੰਨਾ ਤਾਂ ਕਰ ਸਕਦੇ ਹੋ ਵੀ ਤੁਸੀਂ ਆਪਣੇ ਪਰਿਵਾਰ ਦਾ ਤੇ ਆਪਣਾ ਹੌਲੀ ਹੌਲੀ ਖਰਚਾ ਚੱਕ ਸਕੋ। ਕਹਿੰਦੇ ਇੱਕ ਔਰਤ ਕਰਨ ਤੇ ਆਵੇ ਕੀ ਨਹੀਂ ਕਰ ਸਕਦੀ? ਔਰਤ ਚਾਹੇ ਤਾਂ ਦੁਨੀਆ ਵੀ ਪਲਟ ਸਕਦੀ ਹੈ। ਔਰਤ ਹੀ ਹੈ ਜਿਹੜੀ ਰਾਜਿਆਂ ਮਹਾਰਾਜਿਆਂ ਨੂੰ, ਵੱਡੇ ਵੱਡੇ ਮਹਾਂਪੁਰਸ਼ਾਂ ਨੂੰ ਜਨਮ ਦਿੱਤਾ, ਇੱਕ ਔਰਤ ਨੇ ਜਨਮ ਦਿੱਤਾ। ਤੇ ਜੇ ਔਰਤ ਇੱਕ ਬੰਦੇ ਨੂੰ, ਇਹੋ ਜਿਹੇ ਬੰਦਿਆਂ ਨੂੰ ਪੈਦਾ ਕਰ ਸਕਦੀ ਹੈ, ਇੱਕ ਉਹ ਬੰਦੇ ਜਿਹੜੇ ਦੁਨੀਆ ਤੇ ਨਾਮ ਰੋਸ਼ਨ ਕਰਦੇ ਨੇ, ਇੱਕ ਉਹ ਬੰਦੇ ਜਿਹੜਾ ਉਹਦਾ ਜੀਣਾ ਵੀ ਹਰਾਮ ਕਰ ਦਿੰਦੇ ਨੇ, ਤਾਂ ਫਿਰ ਇਸ ਤੋਂ ਬਿਹਤਰ ਹੈ ਕਿ ਤੁਸੀਂ ਉਹ ਜ਼ਿੰਦਗੀ ਚੁਣੋ ਜਿਹੜੀ ਤੁਹਾਡੇ ਬੱਚਿਆਂ ਲਈ ਵੀ ਇੱਕ ਮਿਸਾਲ ਪੈਦਾ ਹੋਵੇ, ਜਿਹੜੇ ਦੇਖ ਕੇ ਤੁਹਾਡੇ ਬੱਚੇ ਵੀ ਸੋਚਣ ਵੀ ਹਾਂ, ਅਸੀਂ ਜ਼ਿੰਦਗੀ ਦੇ ਵਿੱਚ ਕੁਛ ਕਰਨਾ ਹੈ, ਤਾਂ ਕਿ ਅੱਗੇ ਉਹ ਵੀ ਆਪਣੇ ਬੱਚਿਆਂ ਨੂੰ ਉਹ ਸਿੱਖਿਆ ਦੇ ਕੇ ਜਾਣ। ਕਿਉਂਕਿ ਅੱਜ ਦਾ ਜਿਹੜਾ ਸਮਾਜ ਹੈ ਨਾ, ਇਹਦੇ ਵਿੱਚ ਦੋ ਹੀ ਰਸਤੇ ਨੇ ਔਰਤਾਂ ਕੋਲੇ। ਬਹੁਤ ਘੱਟ ਕਿਸਮਤ ਵਾਲੀਆਂ ਔਰਤਾਂ ਹੁੰਦੀਆਂ ਜਿਨ੍ਹਾਂ ਨੂੰ ਚੰਗੇ ਸਹੁਰੇ ਮਿਲਦੇ ਨੇ, ਜਿਨ੍ਹਾਂ ਨੇ ਕੋਈ ਮੋਤੀ ਪੁੰਨ ਕੀਤੇ ਹੁੰਦੇ ਨੇ। ਬਾਕੀਆਂ ਕੋਲੇ ਦੋ ਰਸਤੇ ਬਚਦੇ ਨੇ, ਜਾਂ ਤਾਂ ਸਾਰੀ ਉਮਰ ਜ਼ੁਲਮ ਸਹਿੰਦੇ ਸਹਿੰਦੇ ਮਰ ਜਾਓ, ਠੀਕ ਹੈ, ਜਾਂ ਫਿਰ ਆਪਣੀ ਜ਼ਿੰਦਗੀ ਆਪਦੇ ਸ਼ਰਤਾਂ ਤੇ ਜੀਵੋ, ਆਪਦੀ ਆਪ ਕਮਾਓ, ਆਪਦੇ ਬੱਚਿਆਂ ਲਈ ਕੰਮ ਕਰੋ ਤੇ ਉਹਨਾਂ ਨੂੰ ਪਾਲੋ, ਉਹਨਾਂ ਨੂੰ ਸੋਹਣੀ ਜ਼ਿੰਦਗੀ ਦੇਵੋ।
ਜ਼ਿੰਦਗੀ ਜਿਹੜੀ ਸੋਹਣੀ ਹੈ ਨਾ, ਉਹ ਆਪਣੀ ਗਲਤ ਸੋਚ ਆ, ਉਹ ਪੈਸਿਆਂ ਨਾਲ ਨਹੀਂ ਦਿੱਤੀ ਜਾ ਸਕਦੀ। ਪੈਸੇ ਚਾਹੇ ਥੋੜ੍ਹੇ ਹੋਣ, ਪਰ ਜ਼ਿੰਦਗੀ 'ਚ ਸਕੂਨ ਹੋਵੇ, ਉਹ ਬਹੁਤ ਮਾਇਨੇ ਰੱਖਦਾ। ਉਹ ਤੁਹਾਡੇ ਬੱਚਿਆਂ ਦੀ ਜਿਹੜੀ ਦਿਮਾਗੀ, ਕਹਿੰਦੇ ਹੁੰਦੇ ਨਾ, ਸਿਹਤ ਹੈ, ਉਹਨੂੰ ਵਧਾਉਂਦਾ, ਮੈਂਟਲੀ ਹੈਲਥ ਨੂੰ, ਜਿੱਥੇ ਸਕੂਨ ਹੈ। ਠੀਕ ਹੈ, ਜਿੱਥੇ ਹਰ ਟਾਈਮ ਪਰੇਸ਼ਾਨੀ ਹੈ, ਦੁੱਖ ਹੈ, ਟੈਨਸ਼ਨ ਹੈ, ਉਹ ਬੱਚਿਆਂ ਦੇ ਵੀ ਦਿਮਾਗ ਤੇ ਅਸਰ ਕਰਦਾ। ਕੱਲ੍ਹ ਨੂੰ ਅੱਗੇ ਜਾ ਕੇ ਉਹ ਬੱਚੇ ਆਪਦੀ ਜ਼ਿੰਦਗੀ 'ਚ ਕੁਝ ਵਧੀਆ ਵੀ ਨਹੀਂ ਕਰ ਪਾਉਂਦੇ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।